ਕਾਲ ਸਾਹਿਬ ਵਾਹਿਗੁਰਜ ਜੀ ਕੀ ਫਤਿਹ ਕੱਲ ਰਾਤ ਐਸ ਰਾਤ ਤੋਂ ਪਿਛਲੀ ਰਾਤ ਇੱਕ ਸਾਡਾ ਸੇਵਾਦਾਰ ਸੀ ਜਿਹਦਾ ਪੈਰ ਤਿਲਕਣ ਕਰਕੇ ਉਹ ਕੜਾਹੇ ਦੇ ਵਿੱਚ ਜਾ ਡ ਗਿਆ ਜਿਹਦੇ ਨਾਲ ਉਹਦੇ ਬਹੁਤ ਸਾਰੇ ਜਿਹੜੀਆਂ ਬਰਨ ਇਜਰੀਜ਼ ਹੋ ਗਈਆਂ ਉਹ ਇਸ ਹਸਪੀਟਲ 'ਚ ਦਾਖਲਿਆ ਔਰ ਧੰਗੁਰੂ RAMDAS ਪਾਤਸ਼ਾਹ ਜੀ ਕਿਰਪਾ ਬਖਸ਼ਿ ਕਰਕੇ ਉਹਦਾ ਸਾਰਾ ਜਿੰਨਾ ਵੀ ਇਲਾਜ ਆ ਉਹ ਡਾਕਟਰ ਏਪੀ ਸਿੰਘ ਜੀ ਹੁਣਾਂ ਨੂੰ ਵੀ ਬੇਨਤੀ ਕੀਤੀ ਆ ਕਿ ਸ਼ੌਮਣੀ ਕਮੇਟੀ ਵੱਲੋਂ ਜਿਹੜਾ ਫ੍ਰੈਵਲੈਂਟ ਤੌਰ ਤੇ ਹੁਣ ਜਿਹੜਾ ਹੈਗਾ ਇਲਾਜ ਉਹਦਾ ਕੀਤਾ ਜਾਵੇ ਤਾਂ ਕਿ ਉਹਦੀ ਜਿਹੜੀ ਆ ਸਿਹਤਯਾਬੀ ਹੋ ਸਕੇ ਅੱਜ ਇੱਕ ਬਹੁਤ ਹੀ ਮਾੜੀ ਘਟਨਾ ਵਾਪਰੀ ਇਕਾਉਂਟ ਬ੍ਰਾਂਚ ਵਿੱਚ ਦੋ ਮੁਲਾਜ਼ਮ ਆਪਸ ਵਿੱਚ ਝਗੜ ਪਏ ਜਿਹਦੇ ਨਾਲ ਇੱਕ ਮੁਲਾਜ਼ਮ ਦੇ ਜਦੋਂ ਨਾਦਰਪਾਲਾ ਸਿੰਘ ਅਕਾਊਂਟਸ ਕਰਕੇ ਉਹਦੇ ਕਾਫੀ ਗੰਭੀਰ ਛਟ ਲੱਗੀਆਂ ਅਸੀਂ ਇਹਦੀ ਪੜਤਾਲ ਜਿਹੜੀ ਇਮੀਡੀਏਟਲੀ ਕਹਿ ਤਾ ਐਕਟਿਵ ਨੂੰ ਵੀ ਪੜਤਾਲ ਕਰਕੇ ਇਹਦੀ ਰਿਪੋਰਟ ਕੀਤੀ ਜਾਵੇ ਕਿਉਂਕਿ ਜਿਹੜਾ ਵੀ ਮੁਲਾਜ਼ਮ ਜਿਹਨੇ ਵੀ ਮੁਲਾਜ਼ਮ ਨੇ ਇਹ ਕਾਰਵਾਈ ਕੀਤੀ ਆ ਉਹਨਾਂ ਨੂੰ ਅਸੀਂ ਤੁਰੰਤ ਪ੍ਰਭਾਵ ਨਾਲ ਸਸਪੈਂਡ ਕਰ ਰਹੇ ਹਾਂ ਬਾਕੀ ਜਿਹੜੀ ਵੀ ਸ਼ਾਸ਼ਨਿਕ ਕਾਰਵਾਈ ਹੋਊਗੀ ਉਹ ਅਸੀਂ ਪੌਸਟ ਨੂੰ ਕਹਿਸ ਦਵਾਂਗੇ ਕਿ ਪੌਸਟੀ ਇਹਦੀ ਕਾਰਵਾਈ ਤਫਤੀਸ਼ ਕਰਕੇ ਕਰੇ ਜੇ ਅਜੇ ਮੁਲਾਜ਼ਮ ਤੇ ਕੋਈ ਲਿਹਾਇ ਨਹੀਂ ਕੀਤਾ ਜਾਊਗਾ ਜਿਹੜਾ ਸਾਡੇ ਨਰਬਦ ਨੂੰ ਖਰਾਬ ਕਰਦਾ ਜਿਹੜਾ ਸਾਡੇ ਪ੍ਰਬੰਧ ਨੂੰ ਵਿਗਾੜ ਰਿਹਾ ਚਾਹੇ ਕੋਈ ਵੀ ਮੁਲਾਜ਼ਮ ਉਹ ਜੇ ਇੱਕ ਮੁਲਾਜ਼ਮ ਇਨਵੋਲਵ ਹੋਵੇ ਚਾਹੇ ਦੋ ਜਾਂ ਤਿੰਨ ਜਿੰਨੇ ਵੀ ਮੁਲਾਜ਼ਮ ਇਨਵੋਲਵ ਹੋਏ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੱਲ ਰਾਤ ਐਸ ਰਾਤ ਤੋਂ ਪਿਛਲੀ ਰਾਤ ਇੱਕ ਸਾਡਾ ਸੇਵਾਦਾਰ ਸੀ ਜਿਹਦਾ ਪੈਰ ਤਿਲਕਣ ਕਰਕੇ ਉਹ ਕੜਾਹੇ ਦੇ ਵਿੱਚ ਜਾ ਡ ਗਿਆ ਜਦੇ ਨਾਲ ਉਹਦੇ ਬਹੁਤ ਸਾਰੇ ਜਿਹੜੀਆਂ ਬਰਨ ਇਜਰੀਜ਼ ਹੋ ਗਈਆਂ ਉਹ ਇਸ ਹਸਪੀਟਲ 'ਚ ਦਾਖਲਿਆ ਔਰ ਧੰਗੁਰੂ RAMDAS ਪਾਤਸ਼ਾਹ ਜੀ ਕਿਰਪਾ ਬਖਸ਼ਿ ਕਰਕੇ ਉਹਦਾ ਸਾਰਾ ਜਿੰਨਾ ਵੀ ਇਲਾਜ ਆ ਉਹ ਡਾਕਟਰ AP ਸਿੰਘ ਜੀ ਹੁਣਾਂ ਨੂੰ ਵੀ ਬੈਂਤੀ ਕੀਤੀ ਆ ਕੈ ਸ਼ਾਮਣੀ ਕਮੇਟੀ ਵੱਲੋਂ ਜਿਹੜਾ ਫ੍ਰੈਵਲੈਂਟ ਤੌਰ ਤੇ ਹੁਣ ਜਿਹੜਾ ਹੈਗਾ ਇਲਾਜ ਉਹਦਾ ਕੀਤਾ ਜਾਵੇ ਤਾਂ ਕਿ ਉਹਦੀ ਜਿਹੜੀ ਆ ਸਿਹਤ ਜਾਬੀ ਹੋ ਸਕੇ ਅੱਜ ਇੱਕ ਬਹੁਤ ਹੀ ਮਾੜੇ ਘਟਨਾ ਵਾਪਰੀ ਇਕਾਉਂਟ ਬ੍ਰਾਂਚ ਵਿੱਚ ਦੋ ਮੁਲਾਜ਼ਮ ਆਪਸ ਵਿੱਚ ਝਗੜ ਪਏ ਜਿਹਦੇ ਨਾਲ ਇੱਕ ਮੁਲਾਜ਼ਮ ਦੇ ਜਲੋਨਾਦਰਪਾਲਾ ਸਿੰਘ ਅਕਾਉਂਟਸ ਕਰਕੇ ਉਹਦੇ ਕਾਫੀ ਗੰਭੀਰ ਛੱਟ ਲੱਗੀਆਂ ਅਸੀਂ ਇਹਦੀ ਪੜਤਾਲ ਜਿਹੜੀ ਇਮੀਡੀਟਲੀ ਕਹਿ ਤੱਕ ਚੀਖ ਨੂੰ ਨਹੀਂ ਪੜਤਾਲ ਕਰਕੇ ਇਹਦੀ ਰਿਪੋਰਟ ਕੀਤੀ ਜਾਵੇ ਕਿਉਂਕਿ ਜਿਹੜਾ ਵੀ ਮੁਲਾਜ਼ਮ ਜਿਹਨੇ ਵੀ ਮੁਲਾਜ਼ਮ ਨੇ ਕਾਰਵਾਈ ਕੀਤੀ ਆ ਉਹਨਾਂ ਨੂੰ ਅਸੀਂ ਤੁਰੰਤ ਪ੍ਰਭਾਵ ਨਾਲ ਸਸਪੈਂਡ ਕਰ ਰਹੇ ਹਾਂ ਬਾਕੀ ਜਿਹੜੀ ਵੀ ਪ੍ਰਸ਼ਾਸਨਿਕ ਕਾਰਵਾਈ ਹੋਗੀ ਉਹ ਅਸੀਂ ਪੁਲਸ ਨੂੰ ਕਹਿਸ ਦਵਾਂਗੇ ਕਿ ਪੁਲਸ ਵੀ ਇਹਦੀ ਕਾਰਵਾਈ ਤਫਤੀਸ਼ ਕਰਕੇ ਕਰੇ ਇਹ ਹਜੇ ਮੁਲਾਜ਼ਮ ਤੇ ਕੋਈ ਲਿਹਾਇ ਨਹੀਂ ਕੀਤਾ ਜਾਊਗਾ ਜਿਹੜਾ ਸਾਡੇ ਨਰਬਦ ਨੂੰ ਖਰਾਬ ਕਰਦਾ ਜਿਹੜਾ ਸਾਡੇ ਪ੍ਰਬੰਧ ਨੂੰ ਵਿਗਾੜ ਰਿਹਾ ਚਾਹੇ ਕੋਈ ਵੀ ਮੁਲਾਜ਼ਮ ਹੋਵੇ ਉਹ ਚਾਹੇ ਇੱਕ ਮੁਲਾਜ਼ਮ ਇਨਵੋਲਵ ਹੋਵੇ ਚਾਹੇ 2 3 10 ਜਿੰਨੇ ਵੀ ਮੁਲਾਜ਼ਮ ਇਨਵੋਲਵ ਹੋਏ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰੇ